ਅਸੀਂ ਕਿਸੇ ਮੁਨਕਤਾ ਦੇ ਵਿਰੋਧ ਨਹੀਂ ਆ ਕਿਸੇ ਬੰਦੇ ਦੇ ਕਿਸੇ ਇਨਸਾਨ ਦੇ ਵਿਰੋਧ ਨਹੀਂ ਆ ਪਰ ਤੁਸੀਂ ਜੇ ਪੰਜਾਬ ਨੂੰ ਮੈਂ ਖਤਮ ਕਰਨ ਲਾਗੇ ਸਾਡੀ ਹੋਂਦ ਨੂੰ ਖਤਮ ਕਰਨ ਲਾਗੇ ਆ ਕੇ ਅਸੀਂ ਬੋਲਾਂਗੇ ਵੀ ਨਾ ਸਾਡੀ ਬਿਮਾਰੀ ਇਹ ਹੋ ਗਈ ਵੀ ਜਿਹਦੇ ਘਰੇ ਅੱਗ ਲੱਗਦੀ ਉਹ ਹੀ ਰੌਲਾ ਪਾਉਂਦਾ ਹੋਇਆ ਅੱਗ ਲੱਗੀ ਅੱਗ ਲੱਗੀ ਦੂਜੇ ਕਹਿੰਦੇ ਨਾ ਨਾ ਤੇਰੇ ਇਹੋ ਸਾਡਾ ਬਸੰਤਰ ਹੈ ਕਹਿੰਦੇ ਸੇਖ ਪੇਠ ਨੂੰ ਲੱਗਦਾ ਉੱਧੇ ਆ ਕੇ ਚੀਕਾਂ ਮਾਰਦੇ ਲੋਕ 7 ਬਾੜਾਂਾਂ 'ਚ ਪਿੰਡ ਬਣਦਾ 6 ਬਾੜ ਸਾਰੇ ਪ੍ਰਵਾਸੀਆਂ ਦੇ ਇੱਕ ਬਾੜ ਪੰਜਾਬੀਆਂ ਦਾ ਇਹਨਾਂ ਦਾ ਪਿੰਡ ਵਾਲਾਂ ਦਾ ਇਹ ਆਪਣੇ ਬੰਦੇ ਖੜੇ ਕਰਨਗੇ 6 ਵਾਰਡਾਂ ਚ ਮੈਂਬਰ ਫਾਰਮ ਭਰਨਗੇ ਕਾਜ ਭਰਨਗੇ ਉਹਦੇ ਕਵਾ ਚਾਹੀਦੇ ਹੁੰਦੇ ਆ ਉਹ ਕਹਿੰਦੇ ਹਿਗਵਾਈ ਨਹੀਂ ਬਣਦੇ ਤੁਹਾਡੇ ਹੁਣ ਐਮਐਲਏ ਨੇ ਕਿਉਂ ਨਹੀਂ ਸੁਣ ਰਿਆ ਉਹ ਨੂੰ 650 ਵੋਟ ਦਿਖਦੀ ਆ ਉਹ 900 ਵੋਟਰ ਦੇ ਲਈ ਕੀ ਮਨ ਜਿਹਦੀ ਵੋਟ ਆ ਉਹ ਸੁਣਵਾਈ ਹੁਣ ਮਾਰੇ ਤੋਂ ਜੀ 5 ਕਰੋੜ ਦਾ ਕਿਲਾ ਹੋ ਗਿਆ ਜੀ ਮਾਰੇ 10 ਕਰੋੜ ਦਾ ਹੋ ਗਿਆ ਜੀ ਹਾਂ ਤੋਂ ਮੌਜਾ ਲੈ ਰਹੇ ਆ ਜੀ ਲਓ ਲੈ ਲੋ ਮੌਜਾਂ ਇੱਕ ਬੰਦੇ ਨੂੰ 2000 ਲੈ ਲੈਂਦੇ ਆ 10 ਬੰਦੇ ਬਾੜ ਦਿੰਦੇ ਕਮਰੇ ਚ ਜੇ 2 ਕਮਰੇ 40000 ਬੱਟੇ 3 ਕਮਰੇ 60000 ਪੱਟ ਕੇ ਜਿਹੇ ਚ ਪਾ ਕੇ ਆਪ ਕਿੱਥੇ ਰਹਿੰਦੇ ਆ ਫਲੈਟਾਂ ਚ ਕਿਰਾਏ ਤੇ ਕਿਹੜੀ ਧਰਤੀ ਖਾਤਰਾ ਸੀ ਇੱਥੇ ਸਿਰ ਦਿੱਤੇ ਆ ਜਿਹੜੀ ਧਰਤੀ ਲਈ ਖੂਨ ਡੋਲਿਆ ਸਾਨੂੰ ਉਸ ਧਰਤੀ ਦੇ ਕੱਢਿਆ ਜਾ ਰਿਹਾ ਸਾਡੀ ਹਰ ਗੱਲ ਤੇ ਹਮਲਾ ਕਰਦੇ ਹੋ ਜਾਂ ਸਾਡੀ ਹੋਂਦ ਤੇ ਹਮਲਾ ਕਰਤਾ ਸਾਡੀ ਬੋਲੀ ਨੂੰ ਮਾਰਿਆ ਪਾਣੀ ਸਾਡੇ ਹਾਲਾਤ ਦੇਖੋ ਆਪਾਂ ਆਪਾਂ ਯਾਰਾ ਮਾਰਤੇ ਸਾਡੇ ਲੋਕ ਐਡੇ ਨਿਖਿੱਧ ਨਿਕੰਮੇ ਦੇ ਘਟਿਆ ਸੋਚਦੇ ਬੰਦੇ ਆ ਉਮਰ ਤੇ 17-17 ਸਾਲ ਦੇ ਬਾਬੇ 20-20 ਸਾਲ ਦੀਆਂ ਕੁੜੀਆਂ ਨਾਲ ਸ਼ੋਸ਼ਣ ਕਰਦੇ ਆ। ਤੁਸੀਂ ਵੇਚ ਕੇ ਜਮੀਨਾਂ ਇੱਥੋਂ ਕੱਲੇ-ਕੱਲੇ ਜਵਾਕੋਂ ਤੁਸੀਂ ਜੁੰਦੇਲਾ ਆ ਕੇ ਘਰਾਂ ਨੂੰ ਤੁਰਗੇ ਬਾਹਰਲੇ ਮਨੁੱਖਾਂ ਨੂੰ ਤੇ ਜਿਹੜੇ ਮੁੰਡੇ ਵਿਚਾਰੇ ਸਾਡੇ ਕੰਮ ਕਰਦੇ ਆ ਬਿਲਕੁਲਦੇ ਆ ਸਾਡੇ ਪੰਜਾਬੀ ਬੰਦੇ ਹੀ ਸਾਡੇ ਉਹਨਾਂ ਦਾ ਪੈਸਾ ਮਾਰਦੇ ਆ। ਜਗਤਪੁਰਾ ਪਿੰਡ ਦੇ ਵਿੱਚ ਇਕੱਠ ਹੋਇਆ ਹੈ ਇੱਥੇ ਸਰਬਸੰਮਤੀ ਦੇ ਨਾਲ ਇੱਕ ਪਰਵਾਸੀ ਨੂੰ ਸਰਪੰਚ ਚ ਉਹਨਾਂ ਦੀ ਤਿਆਰੀ ਹੋ ਰਹੀ ਹੈ ਦਰਅਸਲ ਐਮਐਲਏ ਦੀ ਕਿਹਾ ਜਾ ਰਿਹਾ ਹੈ ਕਿ ਇੱਥੇ ਤੂਤੀ ਬੋਲਦੀ ਹੈ ਸਾਡੇ ਨਾਲ ਬਾਈ ਲਖਾ ਸਾਹਿਬ ਸਾਡਾ ਮੌਜੂਦ ਹੈ ਬਾਈ ਆਮ ਆਦਮੀ ਪਾਰਟੀ ਦਾ ਇੱਕ ਸੁਪਨਾ ਸੀ ਕਹਿੰਦੇ ਆਮ ਆਦਮੀ ਪਾਰਟੀ ਕਹਿ ਰਹੀ ਸੀ ਕਿ ਰੰਗਲਾ ਪੰਜਾਬ ਬਣਾਵਾਂਗੇ ਇਸ ਰੰਗਲੇ ਪੰਜਾਬ ਦੇ ਵਿੱਚ ਰੰਗ-ਬਰੰਗੇ ਫੁੱਲ ਨੇ ਤੇ ਉਹਨਾਂ ਚ ਹੁਣ ਮਿਲਦਾ ਪਰਵਾਸੀ ਵੀ ਕਹਿੰਦੇ ਸਰਪੰਚ ਬਣਵਾਵਾਂਗੇ ਦੇਖੋ ਇਹ ਦੇਸ਼ ਹੀ ਇੱਕ ਫੁੱਲਾਂ ਦਾ ਕਹਿੰਦੇ ਗੁਲਦਸਤਾ ਇੱਕ ਰਾਜਾਂ ਦਾ ਸੰਗ ਇੱਕ ਸਮੂਹ ਆ ਰਾਜਾਂ ਦਾ ਇਕੱਠ ਹੈ ਇਹ ਸੰਵਿਧਾਨ ਵੀ ਕਹਿੰਦਾ ਪਰ ਹਰ ਸੂਬੇ ਨੂੰ ਆਪਣੇ ਹੱਕਾਂ ਲਈ ਆਪਣੇ ਅਧਿਕਾਰਾਂ ਲਈ ਲੜਨ ਦਾ ਪੂਰਾ ਉਹਦਾ ਫਰਜ਼ ਬਣਦਾ ਹੈ ਉਹਦਾ ਹੱਕ ਹੈ ਤੁਸੀਂ ਦੇਖੋਗੇ ਦੱਖਣ ਵਾਲੇ ਲੋਕ ਵੀ ਤੁਸੀਂ ਬੰਗਾਲ ਵਾਲੇ ਵੀ ਦੇਖੋਗੇ ਤਾਂ ਉਹਨਾਂ ਨੂੰ ਆਪਣੀ ਪਛਾਣ ਆਪਣਾ ਵਿਰਸਾ ਆਪਣਾ ਸੱਭਿਆਚਾਰ ਆਪਣੀ ਬੋਲੀ ਆਪਣੀ ਜਾਨ ਤੋਂ ਵੀ ਜ਼ਿਆਦਾ ਪਿਆਰੀ ਹੈ ਉਹ ਲੜ ਰਹੇ ਨੇ ਉਹ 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 ਸਮਝੌਤਾ ਨਹੀਂ ਕਰਦੇ ਇਹਨਾਂ ਗੱਲਾਂ ਨੂੰ ਲੈ ਕਿਸੇ ਪ੍ਰਕਾਰ ਦਾ ਸਾਡੇ ਵਾਲਿਆਂ ਨੂੰ ਪੈਸਾ ਸੱਟ ਜੋ ਮਰਜ਼ੀ ਕਰ ਲੈ ਅਸੀਂ ਇਸ ਪਾਵੇ ਨੂੰ ਪਹੁੰਚੇ ਹਾਂ ਜਿਹੜੇ ਪਿੰਡ ਆਪਾਂ ਖੜੇ ਆ ਜਗਤਪੁਰਾ ਪਿੰਡ ਹੈ ਪਿੰਡ ਦੀ ਵੋਟ ਆ 900 ਪ੍ਰਵਾਸੀਆਂ ਦੀ ਵੋਟ ਆ 6500 6500 ਵੋਟ ਪ੍ਰਵਾਸੀਆਂ ਦੀ ਇੱਥੇ ਜਿਹੜੀ ਇਨ੍ਹਾਂ ਲੋਕਾਂ ਦੀ ਜ਼ਮੀਨ ਐਕਵਾਇਰ ਕੀਤੀ ਅਜ ਤੋਂ 20 ਸਾਲ ਪਹਿਲਾਂ ਉਹ ਜ਼ਮੀਨ ਦੇ ਉੱਤੇ ਨਜਾਇਜ਼ ਤੌਰ ਦੇ ਉੱਤੇ ਕਲੌਨੀ ਬਣਾ ਕੇ ਉਹਨਾਂ ਦੀ 6500 ਵੋਟ ਬਣਾਤੀ ਹੋਰ ਕਮਾਲ ਦੀ ਗੱਲ ਦੇਖੋ ਇਹ ਵੋਟ ਕਿਵੇਂ ਬਣੀ ਜਿਹੜੇ ਇਨ੍ਹਾਂ ਦੇ ਘਰ ਨੇ ਮੰਨ ਲਓ ਜੇ 900 ਵੋਟ ਆ ਤਾਂ ਦੁੱਖ ਸੁਖਰ ਹੋਣਾ 180 ਤੋਂ 200 ਘਰ ਹੋਣ 180 ਘਰ ਨੇ ਇੱਕ ਘਰ ਨੂੰ ਵੰਡਿਆ ਇੱਕ ਘਰ ਦੇ 100 ਵੋਟਾਂ ਮੰਨ ਲਓ 100 ਵੋਟਾਂ ਹਿਮਿੰਦਰ ਸਿੰਘ ਆ ਕੋਈ ਕਰਨਾਲ ਸਿੰਘ ਆ ਕੋਈ ਜਰਨੈਲ ਸਿੰਘ ਆ ਕੋਈ ਦਰਸ਼ਨ ਸਿੰਘ ਆ 100 ਵੋਟ ਉਹਦੇ ਕਰਨਾਲ ਸਿੰਘ ਦੇ ਪਤੇ ਦੇ ਬਣਾਤੀ 100 ਵੋਟ ਹਿਮਿੰਦਰ ਸਿੰਘ ਦੇ ਪਤੇ ਦੇ ਬਣਾਤੀ 100 ਵੋਟ ਦਰਸ਼ਨ ਸਿੰਘ ਦੇ ਪਤੇ ਦੇ ਬਣਾਤੀ ਉਹਨਾਂ ਦੇ ਐਡਰੈਸ ਤੇ ਟਿਕਾਣੇ ਤੇ ਪਤੇ ਤੇ ਵੋਟਾਂ ਬਣਾਤੀਆਂ ਕੱਲ ਨੂੰ ਆਧਾਰ ਕਾਰਡ ਉਹਨਾਂ ਦਾ ਪਤਾ ਹੋਊਗਾ ਉਹ ਕੱਲ ਨੂੰ ਆ ਕੇ ਕਹਿਣਗੇ ਜੀ ਆਹ ਦੇਖੋ ਆ ਘਰ ਨੰਬਰ ਮੇਰਾ ਆਧਾਰ ਕਾਰਡ ਤੇ ਆ ਆਹ ਕਾਰ ਨੰਬਰ ਮੇਰੇ ਵੋਟਰ ਕਾਰਡ ਤੇ ਅਧਿਕਾਰੀ ਮੇਰਾ ਤੂੰ ਬਾਹਰ ਨਿਕਲ ਜਿਹੜੇ 6500 ਆ ਤੇ 900 ਦਾ ਕੀ ਵਟਿਆ ਜਾਣਾ ਇੱਥੇ ਇਹ ਵੀਰ ਦਵਿੰਦਰ ਜਿਹੜਾ ਐਮ ਐਲ ਏ ਰਿਹਾ ਕਾਂਗਰਸ ਵੇਲੇ ਉਹਨੇ ਕੰਡੇ ਬੀਜੇ ਇਹ ਅੱਛਾ ਫੇਰ ਉਸ ਤੋਂ ਬਾਅਦ ਕੀ ਹੋਇਆ ਇੱਥੇ ਅਕਲਵੰਤ ਸਿੰਘ ਹੁਣ ਆ ਗਿਆ ਝਾੜੂ ਵਾਲਾ ਇਹ ਇਹਨੇ ਚੱਕ ਕੇ ਸ਼ਰਯਾ ਮ एलान ਕਰਤਾ ਵੋਟਾਂ ਦਾ ਵੀ ਬਣਾਤੀਆਂ ਉਹ ਇਹ ਗਏ ਵੀ ਪਿੰਡ ਵਾਲੇ ਇਹਨ ਨੂੰ ਕਹਿੰਦਾ ਮੈਂ ਕੁਝ ਕਰ ਨਹੀਂ ਸਕਦਾ ਹਾਲਾਂਕਿ ਕੰਡੇ ਉਹਦੇ ਵੀ ਬੀਜੇ ਹੋਏ ਨੇ ਸ਼ਰਿਆਮ ਕਹਿ ਰਿਹਾ ਵੀ ਹੁਣ ਸਰਪੰਚ ਵੀ ਥੋਡੇ ਬਣਨਗੇ ਤਾਂ ਇਹ ਜਿਹੜੀ ਗੱਲ ਆ ਹੁਣ ਇਹ ਪਿੰਡ ਕਿੱਥੇ ਖੜੂਗਾ 7 ਬਾੜਾਂ 'ਚ ਪਿੰਡ ਬਣਦਾ 6 ਬਾੜ ਸਾਰੇ ਪ੍ਰਵਾਸੀਆਂ ਦੇ 1 ਬਾੜ ਪੰਜਾਬੀਆਂ ਦਾ ਇਹਨਾਂ ਦਾ ਪਿੰਡ ਵਾਲਾਂ ਦਾ ਇਹ ਆਪਣੇ ਬੰਦੇ ਖੜੇ ਕਰਨਗੇ 6 ਬਾੜਾਂ 'ਚ ਮੈਂਬਰ ਫਾਰਮ ਭਰਨਗੇ ਕਾਗਜ਼ ਭਰਨਗੇ ਉਥੇ ਕਵਾਹ ਚਾਹੀਦੇ ਹੁੰਦੇ ਆ ਉਹ ਕਨੇ ਗਵਾਹੀ ਨਹੀਂ ਬਣਦੇ ਥੋਡੇ ਇਹ ਤਾਂ ਖਤਮ ਯਾਰ ਇੱਕ ਪਿੰਡ ਹੀ ਖਤਮ ਕਰਤਾ ਤੁਸੀਂ ਅਸੀਂ ਕਿਸੇ ਮਨੁੱਖਤਾ ਦੇ ਵਿਰੋਧ ਨਹੀਂ ਆ ਕਿਸੇ ਬੰਦੇ ਦੇ ਕਿਸੇ ਇਨਸਾਨ ਦੇ ਵਿਰੋਧ ਨਹੀਂ ਆ ਪਰ ਤੁਸੀਂ ਜੇ ਪੰਜਾਬ ਨੂੰ ਮੈਂ ਖਤਮ ਕਰਨ ਲੱਗ ਗਏ ਸਾਡੀ ਹੋਂਦ ਨੂੰ ਖਤਮ ਕਰਨ ਲੱਗ ਗਏ ਆ ਕਿ ਅਸੀਂ ਬੋਲਾਂਗੇ ਵੀ ਨਾ ਜਿਹੜੇ ਹਾਲਾਤ ਬਣੇ ਹੋਏ ਨੇ ਇਸ ਪਿੰਡ ਦੇ ਇਸ ਪਿੰਡ ਦੇ ਕੀ ਆਲੇ ਦਾਲ ਸਾਰੇ ਪਿੰਡਾਂ ਦੇ ਨੇ ਯਾਰ ਆ ਸਾਰਾ ਜਿੰਨਾ ਏਰੀਆ ਇਹ ਮਹਾਲੀ ਜਿੰਨਾ ਮੈਂ ਕਹਨਾ ਜੀ ਰਖਪੁਰ ਡੇਰਾ ਬਸੀ ਖੜ ਮਹਾਲੀ ਜਿੰਨਾ ਆ ਸਾਰਾ ਪਿੰਡ ਇਹਨੇ ਪਿੰਡ ਸਾਰ ਪਿੰਡ ਦੇ ਹਾਲਾਤ ਇਹ ਨੇ ਪਰ ਮੈਂ ਇਨਾਂ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਕਸੂਰਬਾਰ ਮੰਨਦਾ ਵੀ ਅੱਜ ਜਗਤਪੁਰੇ ਦੇ ਵਿੱਚ ਇਹ ਮਾਹੌਲ ਬਣਿਆ ਤਾਂ ਇਹ ਲੋਕ ਉੱਠ ਖੜੇ ਹੋਏ ਇਹ ਪਹਿਲਾਂ ਕਿਉਂ ਨਹੀਂ ਬੋਲੇ ਬਾਈ ਇਹ ਦੂਜੇ ਪਿੰਡਾਂ ਦੇ ਨਾਲ ਕਿਉਂ ਨਹੀਂ ਖੜੇ ਜਾ ਕੇ ਅੱਜ ਦੂਜੇ ਪਿੰਡ ਕਿਉਂ ਨਹੀਂ ਖੜ ਰਹੇ ਇਸ ਪਿੰਡ ਦੇ ਨਾਲ ਆ ਕੇ ਚੁੱਪਨੇ ਇਹ ਗੱਲ ਤਾਂ ਉਧਰ ਵੀ ਜਾਣੀ ਆ ਛਤਰ ਤੋਂ ਨਾਲ ਹੀ ਫਿਰਨਾ ਹੈ ਮੈਂਬਰ ਸਰਪੰਚ ਉਹਨਾਂ ਦੇ ਵੀ ਦੂਜੇ ਬਣਨੇ ਆ ਉਹ ਉੱਧੇ ਉੱਠਣਗੇ ਉਹਦੇ ਚੁੱਪ ਹੋਣਗੇ ਸਾਡੀ ਬਿਮਾਰੀ ਇਹ ਹੋ ਗਈ ਵੀ ਜਿਹਦੇ ਘਰੇ ਅੱਗ ਲੱਗਦੀ ਓ ਉਹੀ ਰੌਲਾ ਪਾਉਂਦਾ ਓ ਅੱਗ ਲੱਗੀ ਅੱਗ ਲੱਗੀ ਦੂਜੇ ਕਹਿੰਦੇ ਨਾ ਨਾ ਤੇਰੇ ਹੂ ਸਾਡਾ ਬਸੰਤਰ ਐ ਜਿੱਦੇ ਸੇਖ ਪਿੱਠ ਨੂੰ ਲੱਗਦਾ ਉੱਦਾਂ ਅਗੇ ਚੀਕਾਂ ਮਾਰਦੇ ਆ ਲੋਕ ਇਸ ਕਰਕੇ ਸਾਡੇ ਲਈ ਇਹ ਬਹੁਤ ਵੱਡਾ ਇਹ ਇੱਕ ਸਵਾਲ ਖੜਾ ਹੋਗਾ ਸਮੁੱਚੇ ਪੰਜਾਬੀਆਂ ਦੇ ਲਈ ਸਾਡੀ ਹੋਂਦ ਤੇ ਖਤਰਾ ਵਾਰ-ਵਾਰ ਗੱਲ ਆਈ ਐ ਇਸ ਸਟੇਜ ਤੇ ਸਾਡੇ ਬजूद ਤੇ ਖਤਰਾ ਇਹੀ ਤਾਂ ਗੱਲਾਂ ਕਰ ਰਹੇ ਆ ਭਾਈ ਕੱਟ ਚੋ ਹੱਲ ਕੀ ਕੱਢਿਆ ਹੱਲ ਕੀ ਨਿਕਲਿਆ ਹੱਲ ਵੀਰ ਮੇਰਾ ਸੁਣ ਲੈ ਹੱਲ ਹੁਣ ਤੂੰ ਕੀ ਕਰੇਂਗਾ ਹੱਲ ਇਹ ਇੱਕ ਪਿੰਡ ਨਹੀਂ ਕਰ ਸਕਦਾ ਸਾਰਾ ਪੰਜਾਬ ਹੱਲ ਕਰੂਗਾ ਤੁਸੀਂ ਜੇ ਹਿਮਾਚਲ ਨੂੰ ਉੱਤਰਾਖੰਡ ਨੂੰ ਤੁਸੀਂ ਰਾਜਸਥਾਨ ਨੂੰ ਤੁਸੀਂ ਨਾਗਾਲੈਂਡ ਨੂੰ ਤੁਸੀਂ ਤਲਗਾਨਾ ਨੂੰ ਤੁਸੀਂ ਮਜ਼ੋਰਮ ਨੂੰ ਵਿਸ਼ੇਸ਼ ਅਧਿਕਾਰ ਦੇ ਸਕਦੇ ਆ ਧਾਰਾ 371 ਤਹਿਤ ਉਹਨਾਂ ਕੋਲ ਆਪਣੇ ਅਧਿਕਾਰ ਆ ਤੁਸੀਂ ਵੋਟ ਨਹੀਂ ਬਣਾ ਸਕਦੇ ਉੱਥੇ ਜਾ ਕੇ ਤੁਸੀਂ ਜ਼ਮੀਨ ਨਹੀਂ ਲੈ ਸਕਦੇ ਉੱਥੇ ਜਾ ਕੇ ਤੁਸੀਂ ਹਿਮਾਚਲ ਜਾਓ ਨੌਕਰੀ ਨਹੀਂ ਲੈ ਸਕਦੇ ਜਾ ਕੇ ਤੇ ਪੰਜਾਬ ਕੋਲ ਅਧਿਕਾਰ ਕਿਉਂ ਨਹੀਂ ਹੈਗੇ ਉਹ ਇਹੀ ਰੌਲਾ ਸੁਖਪਾਲ ਸਿੰਘ ਖੇਰੇ ਨੇ ਪਾਇਆ ਸੀ ਇੱਕ ਮਤਾ ਲਿਆਂਦਾ ਸੀਗਾ ਵੀ ਐਸ ਮਾਤੇ ਇਹਤੇ ਬਹਿਸ ਹੋਵੇ ਅਤੇ ਬਿੱਲ ਬਣੇ ਅਤੇ ਕਾਨੂੰਨ ਬਣਨਾ ਚਾਹੀਦਾ ਵੀ ਇਹ ਜਿਹੜੀ ਜ਼ਮੀਨ ਤੇ ਬਾਹਰਲਾ ਬੰਦਾ ਕੋਈ ਆ ਕੇ ਇੱਥੇ ਨੌਕਰੀਆਂ ਲੈ ਸਕੇ ਪਰ ਨਹੀਂ ਉਹਦੇ ਕੋਈ ਗੱਲ ਕਰਨ ਨੂੰ ਤਿਆਰ ਹੈਗਾ ਹੁਣ ਜਿਹਦੀ ਵੋਟ ਵੱਧ ਗਈ ਹੁਣ ਐਮਐਲਏ ਨੇ ਨਹੀਂ ਕਿਉਂ ਨਹੀਂ ਸੁਣ ਰਿਹਾ ਉਹ ਨੂੰ 650 ਵੋਟ ਦਿਖਦੀ ਹੈ ਉਹ 900 ਵੋਟਰ ਲਈ ਕੀ ਮੈਨ ਜਿਹਦੀ ਵੋਟ ਆ ਉਹ ਦੀ ਥਨਵਾਈ ਹੋਣੀ ਹੈ ਜਿਹੜੇ ਹਿਸਾਬ ਨਾਲ ਚੱਲਦਾ ਲੋਕਤੰਤਰ ਤਾਂ ਸਾਨੂੰ ਅੱਜ ਲੋੜ ਹੈ ਅੱਜ ਸੈਂਟਰ ਨੂੰ ਵੀ ਕਹਿਣਾ ਚਾਹੁੰਦੇ ਆ ਦਿੱਲੀ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਤੁਸੀਂ ਪੰਜਾਬ ਨੂੰ ਮਾਰ ਰਹੇ ਹੋ ਤੁਸੀਂ ਪੰਜਾਬ ਨੂੰ ਖਤਮ ਕਰ ਤੁਸੀਂ ਆਪਣੀ ਢਾਲ ਖਤਮ ਕਰ ਰਹੇ ਹੋ ਇਹ ਸਿੱਖੇ ਪੰਜਾਬੀ ਸੂਰ ਢਾਲ ਰਹੇ ਨੇ ਸੋਡੀ ਖਾਤਰ ਹੁਣ ਤੱਕ ਇਹਨਾਂ ਨੇ ਆਪਣੀਆਂ ਹਿੱਕਾਂ ਡਾ ਕੇ ਲੜੇ ਨੇ ਤੁਸੀਂ ਆਪਣੀ ਢਾਲ ਹੀ ਮਾਰ ਲਈ ਤੁਸੀਂ ਆਪਣੀ ਕੰਧ ਹੀ ਤੋੜ ਲਈ ਖਤਮ ਕਰਤੀ ਤਾਂ ਦੁਸ਼ਮਣ ਤਾਂ ਫਿਰ ਤੁਹਾਡੇ ਚਾਰਜ ਪੀਰ ਨੂੰ ਕਿਹੜੀ ਖੜਾ ਤੁਸੀਂ ਕੀ ਕਰਦੇ ਆ ਸਾਡੇ ਨਾਲ ਸਾਡੀ ਹਰ ਗੱਲ ਤੇ ਹਮਲਾ ਕਰ ਰਹੇ ਹੋ ਯਾਰ ਸਾਡੀ ਹੋਂਦ ਤੇ ਹਮਲਾ ਕਰਤਾ ਸਾਡੀ ਬੋਲੀ ਨੂੰ ਮਾਰਿਆ ਪਾਣੀ ਸਾਡੇ ਹਾਲਾਤ ਦੇਖੋ ਆਪਾਂ ਆਪਾ ਯਾਰਾ ਮਾਰਤੇ ਅ ਸਾਰਾ ਦੱਖਣੀ ਮਾਲਵਾ ਲੈ ਕੇ ਹੋਰ ਪਾਲਿਕਾ ਤੋਂ ਲੈ ਕੇ ਆ ਸਾਰਾ ਮੋਗਾ ਮੁਕਸਰ ਫਰੀਦਕੋਟ ਦੇ ਪਿੰਡੋਂ ਆ Rajasthan ਤੱਕ ਦੇ ਪਿੰਡ ਸਾਰੇ ਕੈਂਸਰ ਨਾਲ ਮਰ ਚੱਲੇ ਕਾਲੀ ਪੀੜੀ ਨਾਲ ਮਰ ਚੱਲੇ ਜਵਾਗ ਸਾਡੇ ਮਰ ਚੱਲੇ ਸਾਲ-ਸਾਲ ਦੇ ਉੱਥੇ ਹਸਪਤਾਲਾਂ 'ਚ ਭਰੇ ਪਏ ਨੇ ਯਾਨੀ ਸਾਡੇ ਤੇ ਹੋ ਕੀ ਰਿਹਾ ਹੁਣ ਅਸੀਂ ਮੈਂ ਕਿੰਨੇ ਜਰ ਦਾ ਕਲਪ ਦਾ ਫਰਦਾ ਪਿੰਡ ਦਾ ਫਰਦਾ ਇਹਨਾਂ ਗੱਲਾਂ ਨੂੰ ਲੈ ਕੇ ਮੇਰੇ ਖਿਲਾਫ ਹੋ ਜਾਂਦੇ ਲੋਕ ਤੂੰ ਯਾਰ ਐ ਕਰਦਾ ਤੂੰ ਐ ਕਰਦਾ ਪਰ ਮੈਂ ਅੱਜ ਗੱਲ ਕਹਿਣਾ ਜਿਹੜੀਆਂ ਗੱਲਾਂ ਮੈਂ ਕਹਿੰਦੇ ਲੱਖਾਂ ਪ੍ਰਵਾਸੀਆਂ ਦੇ ਖਿਲਾਫ ਹਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਮੈਂ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਹੈ ਮਾਨਸ ਕੀ ਜਾਤ ਸਭੇ ਕਹੀ ਪਹਿਚਾਨਦਾ ਸਰਬ ਸਾਂਝੀ ਵਾਲਤਾ ਦੀ ਕਰ ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਆ ਕਿਸੇ ਪ੍ਰਵਾਸੀ ਦੇ ਖਿਲਾਫ ਨਹੀਂ ਆ ਯਾਰ ਗੱਲ ਜਿਹੜੀ ਧਰਤੀ ਖਾਤਰਾ ਸੀ ਇੱਥੇ ਸਿਰ ਦਿੱਤੇ ਆ ਜਿਹੜੀ ਧਰਤੀ ਲਈ ਖੂਨ ਡੋਲਿਆ ਸਾਨੂੰ ਉਸ ਧਰਤੀ ਦੇ ਕੱਢਿਆ ਜਾ ਰਿਹਾ ਬਗਾਨਾ ਕੀਤਾ ਜਾ ਰਿਹਾ ਅੰਦਰ ਐ ਇੱਕ ਧੱਕਿਆ ਯਾਰ ਜੰਮੇ ਤੋਂ ਐ ਸੰਘੇੜਤਾ ਪੰਜਾਬ ਤਾਂ ਪਹਿਲੇ ਵੱਡ ਟੋਕ ਕੇ ਕਿੱਥੇ ਤੋਂ ਕਿੱਥੇ ਆ ਗਿਆ ਹੁਣ ਆ ਪੰਜਾਬ ਵੀ ਸਾਡੇ ਪੱਲੇ ਨੇ ਛਾਂ ਚੰਡੀਗੜ੍ਹ ਲੱਗਦਾ ਪੰਜਾਬ ਦਾ ਸਾਡੀ ਬੋਲੀ ਰਹੀ ਉੱਥੇ ਸਾਡੀਆਂ ਨੌਕਰੀਆਂ ਰਹੀਆਂ ਉੱਥੇ ਹੁਣ ਆ ਸਾਰਾ ਇਸ ਏਰੀਆ ਨੂੰ ਹੋਤਰੇ ਸਾਰਾ ਸਾਰਾ ਲੁਝਾਨੇ ਦਾ ਹਾਲ ਦੇਖ ਲਓ ਕੀ ਹੋ ਗਿਆ ਬਈ ਪਰ ਇੱਥੇ ਕਿਤੇ ਨਾ ਕਿਤੇ ਗਲਤੀ ਸਿੱਕਲੀ ਸਰਕਾਰ ਦੀ ਤਾਂ ਨਾ ਕੱਢੀਏ ਜਦੋਂ ਇੱਥੇ ਜ਼ਮੀਨਾਂ ਮਹਿੰਗੀਆਂ ਹੁੰਦੀਆਂ ਨੇ ਪਰ ਆਹ ਥੀ ਏਰੀਏ ਦੇ ਵਿੱਚ ਕੋਈ ਨਹੀਂ ਵੇਖਿਆ ਜਾਂਦਾ ਕਿ ਅਸੀਂ ਪ੍ਰਵਾਸੀ ਨੂੰ ਜ਼ਮੀਨ ਵੇਚ ਰਹੇ ਆ ਅਸੀਂ ਕਿਹਨੂੰ ਜ਼ਮੀਨ ਵੇਚ ਰਹੇ ਆ ਵੱਡੇ ਪੱਧਰ ਤੇ ਜ਼ਮੀਨਾਂ ਵੇਚ ਦਿੱਤੀਆਂ ਜਾਂਦੀਆਂ ਨੇ ਜਿੰਨੇ ਕੁਆਟਰ ਨੇ ਇੱਥੇ ਜ਼ਿਆਦਾਤਰ ਪੰਜਾਬੀਆਂ ਦੇ ਨੇ ਜਿਹੜੇ ਪ੍ਰਵਾਸੀਆਂ ਨੂੰ ਦਿੱਤੇ ਹੋਏ ਨੇ ਇਹਦੇ ਵਿੱਚ ਇਕੱਲੇ ਪ੍ਰਵਾਸੀਆਂ ਦੀ ਗਲਤੀ ਕਿਵੇਂ ਕੱਢਾਂਗੇ ਜਾਂ ਪ੍ਰਸ਼ਾਸਨ ਦੀ ਗਲਤੀ ਮੈਨੂੰ ਨਾ ਅੱਜ ਇੱਕ ਮੇਰਾ ਮ ਕੰਨਾ ਕੰਨਾ ਕ ਮੁੰਡਾ ਬੜੇ ਪੰਜਾਬ ਦੀ ਗੱਲ ਕਰਦਾ ਪੰਜਾਬੀ ਅੱਧੀ ਗੱਲ ਕਰਦਾ ਮੇਰੇ ਕੋਲੇ ਆ ਕੇ ਬੜੇ ਦੁੱਖ ਰੋਂਦਾ ਪੰਜਾਬ ਦੇ ਕਹਿੰਦਾ ਜਦੋਂ ਮੈਂ ਤਾਂ ਪਛੋਕੜ ਫਰੋਲਿਆ ਨਾ ਤਾਂ ਉਹਨੇ ਆਪਣੇ ਘਰੇ ਕਿਰਾਏ ਦੇ ਉੱਤੇ ਤੇ ਕਾਫੀ ਕਮਰੇ ਛੱਤ ਤੇ ਮਤਲਬ ਕਿ ਹਟਾਂ ਉੱਤੇ ਕਰਕੇ ਤੇ ਸਾਰੇ ਪ੍ਰਵਾਸੀਆਂ ਨੂੰ ਕਿਰਾਏ ਤੇ ਚਾੜਦੇ ਅਸੀਂ ਗੱਲਾਂ ਕੀ ਕਰਨੀਆਂ ਤੇ ਸਾਡੇ ਪੱਲੇ ਮੈਂ ਇਹਨਾਂ ਦਾ ਕਸੂਰ ਮੰਨਦਾ ਪੌਧੀਆਂ ਦਾ ਮਾਰੇ ਤੋਂ ਜੀ 5 ਕਰੋੜ ਦਾ ਕਿੱਲਾ ਹੋ ਗਿਆ ਜੀ। ਮਾਰੇ 10 ਕਰੋੜ ਦਾ ਹੋ ਗਿਆ ਜੀ। ਹਾਂ ਤਾਂ ਮੌਜਾ ਲੈ ਰਹੇ ਆਂ ਜੀ। ਲਓ ਲੈ ਲਓ ਮੌਜਾਂ। ਐਨਾਂ ਪਿੰਡਾਂ ਦੇ ਵਿੱਚ ਮੈਂ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਵੀ ਐਨਾਂ ਪਿੰਡਾਂ ਦੇ ਵਿੱਚ ਲੋਕਾਂ ਨੇ 20-20 ਹਜ਼ਾਰ ਰੁਪਏ ਤੇ ਕਮਰਾ ਚੜਾਇਆ ਹੋਇਆ ਇੱਕ ਕਿਰਾਏ ਤੇ 20 ਹਜ਼ਾਰ ਤਾਂ ਕਿਵੇਂ? ਇੱਕ ਬੰਦੇ ਨੂੰ 2000 ਲੈ ਲੈਂਦੇ ਆ। 10 ਬੰਦੇ ਬਾੜ ਦਿੰਦੇ ਆ ਕਮਰੇ 'ਚ। ਜੇ ਦੋ ਕਮਰੇ 40 ਹਜ਼ਾਰ ਵੱਟੇ ਤਿੰਨ ਕਮਰੇ 60 ਹਜ਼ਾਰ ਪੱਟ ਕੇ ਜੇ ਵਿੱਚ ਪਾ ਕੇ ਆਪ ਕਿੱਥੇ ਰਹਿੰਦੇ ਆ ਫਲੈਟਾਂ 'ਚ ਕਿਰਾਏ ਤੇ? ਹੂੰ। ਸੋਡੇ ਘਰੀ ਦੱਬਣਗੇ ਉਹ। ਕੋ ਕਰਨਗੇ ਜ਼ਿੰਮੇਵਾਰ ਇਹ ਲੋਕ ਨੇ ਮੈਂ ਕਹਿੰਦਾ ਯਾਰ ਜ਼ਮੀਨ ਦੀ ਮੈਂ ਗੱਲ ਬਹੁਤ بڑے ਚਰਚਾ ਕਰ ਰਿਹਾ ਵੀ ਜਦੋਂ ਸਾਡੇ ਕਰੇ ਜ਼ਮੀਨ ਪਗਦੀ ਨਾ ਸਾਡੇ ਬੰਦੇ ਦੀ ਸਾਡਾ ਬੰਦਾ ਬਿਮਾਰ ਹੋ ਕੇ ਮੰਜੇ ਤੇ ਪੈ ਜਾਂਦਾ ਵੀ ਮੇਰੀ ਮਾਂ ਬੇਗੀ ਜ਼ਮੀਨ ਮਾਂ ਸਾਡੀ ਗੁਰਮਾਣੀ ਵੀ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਤੇ ਮਾਤਾ ਧਰਤ ਮਹਤਾ ਤੇ ਅੱਜ ਯਾਰ ਸਾਡੀਆਂ ਅਸੀਂ ਮਾਵਾਂ ਨੂੰ ਵੇਚ ਕੇ ਤੁਰ ਚੱਲੇ ਆ ਇੱਥੋਂ ਉਹ ਬੈਠੇ ਝੰਡੇ ਚੱਕੀ ਬਾਹਰ ਵੀ ਯਾਰ ਕਰੋ ਜੀ ਕੰਮ ਦੇ ਦਿਓ ਜੀ ਮੈਂ ਕਹਿੰਦਾ ਛੱਤਰ ਫੇਰੋ ਬਹੁਤਿਆਂ ਦੇ ਬਾਹਰਿਆਂ ਦੇ ਇਹ ਗੱਲਾਂ ਮੇਰੀਆਂ ਕੌਲੀਆਂ ਲੱਗਣੀਆਂ ਕਿਉਂ ਭਈ ਕੰਮ ਕਰਨ ਜਾਓ ਇੱਥੇ ਵਾਪਸ ਆਓ ਤੁਸੀਂ ਵੇਚ ਕੇ ਜ਼ਮੀਨਾਂ ਇੱਥੋਂ ਕੱਲੇ-ਕੱਲੇ ਜਵਾਕੋਂ ਤੁਸੀਂ ਜੰਦਿਲ ਆ ਕੇ ਘਰਾਂ ਨੂੰ ਤੁਰਗੇ ਬਾਹਰਲੇ ਮੁਰਖਾਂ ਨੂੰ ਤੇ ਤੁਸੀਂ ਉਧਰ ਸਾਨੂੰ ਕੱਢਣਾ ਉਹਨਾਂ ਨੇ ਯਾਦ ਰੱਖ ਲਓ ਮੇਰੀ ਗੱਲ ਤੁਹਾਡਾ ਪੈਸਾ ਤੁਹਾਡਾ ਸਰਮਾਇਆ ਉਹਨਾਂ ਨੇ ਹੁੰਝ ਲਿਆ ਸਾਰਾ ਇਕੱਠਾ ਕਰ ਲਿਆ ਅਰਬਾਂ ਖਰਬਾਂ ਰੁਪਇਆ ਜ਼ਮੀਨਾਂ ਵੇਚ ਕੇ ਉਸ ਮੁਰਖਾਂ ਦੀ ਇਕਨੋਮੀ ਸੈੱਟ ਕਰਤੀ ਠੀਕ ਕਰਤੀ ਤੁਸੀਂ ਉਦੋਂ ਤੁਸ ਨੂੰ ਜਮਾ ਚੂੰਡ ਕੇ ਨਿਚੋੜ ਕੇ ਐ ਮਾਰ ਰਹੀਆਂ ਭਗਾ ਕੇ ਵੀ ਚਾਲ ਓਏ ਮਾ ਮਾਂ ਨਿੰਬੂ ਨਿਚੋੜ ਕੇ ਛੜਦੇ ਚੱਲ ਪਿੱਛੇ ਉੱਥੇ ਤੁਸੀਂ ਰਹਿਣ ਨਹੀਂ ਦੇਣਾ ਉਹਨਾਂ ਨੇ ਇੱਥੇ ਆਓਗੇ ਇੱਥੇ ਕਬਜ਼ੇ ਹੋ ਚੁੱਕੇ ਹੋਣੇ ਆ ਨਾ ਧੋਬੀ ਦੇ ਕੁੱਤੇ ਵਾਲੇ ਉਹਨਾਂ ਘਰ ਦੇਣਾ ਘਰ ਦੇ ਰਹੇ ਨੇ ਸੋਚ ਲਓ ਮੈਂ ਮਾੜਾ ਨਹੀਂ ਕਹਿੰਦਾ ਬਾਹਰ ਜਾਣ ਨੂੰ ਮਾੜਾ ਨਹੀਂ ਕਹਿੰਦਾ ਜਾਓ ਓਏ ਜੀ ਸੱਦ ਕੇ ਜਾਓ ਕਮਾਈਆਂ ਕਰਕੇ ਵਾਪਸ ਆਓ ਦੂਜੀ ਗੱਲ ਤੁਹਾਡੇ ਆਈਪੀਐਸ ਤੁਹਾਡੇ ਆਈਐਸ ਤੁਹਾਡੇ ਪੀਪੀਐਸ ਕੌਣ ਆ ਓਏ ਯੂਪੀਐਸਸੀ ਦਾ ਟੈਸਟ ਕੌਣ ਦੇਣ ਜਾਂਦਾ ਹੈ ਹੈਗੇ ਪੰਜਾਬ ਚੋਂ ਆਉਂਦਾ ਨਜ਼ਰ ਕੋਈ ਪਿਛਲੇ ਦਿਨਾਂ ਦੇ ਵਿੱਚ ਆਪਾਂ ਕਹਿੰਦੇ ਬਿਹਾਰ ਸਭ ਤੋਂ ਗਰੀਬ ਸੂਬਾ ਅਨਪੜ੍ਹ ਲੋਕ ਹੈ ਜੀ ਉਹ ਤਾਂ ਗਰੀਬ ਲੋਕ ਹੈ ਸਭ ਤੋਂ ਜ਼ਿਆਦਾ ਆਈਪੀਐਸ ਤੇ ਆਈਐਸ ਬਿਹਾਰ ਚੋਂ ਕਰ ਰਹੇ ਆ ਸਾਡੇ ਦਾ ਪੜ੍ਹਾਈ ਛੱਡ ਕੇ ਕੋਈ ਆਈਟੀ ਸੈਕਟਰ ਚ ਨਹੀਂ ਬੰਦਾ ਜਾ ਰਿਹਾ ਬਸ 5 ਕਰੋੜ ਦਾ ਕਿੱਲਾ ਹੋ ਗਿਆ ਕੀ ਲੋੜ ਸਾਨੂੰ ਨੌਕਰੀਆਂ ਕਰਨ ਦੀ 10 ਕਰੋੜ ਦਾ ਕਿੱਲਾ ਹੋ ਗਿਆ ਇਹ 10 5 ਕਰੋੜ ਨਹੀਂ ਜੇ ਪੈਸੇ ਰਹਿਣੇ ਇਹ ਤਾਂ ਐ ਉੱਡ ਜਾਣਗੇ ਸਮਝਣ ਦੀ ਲੋੜ ਹੈ ਅਸੀਂ ਕਿੱਧਰ ਨੂੰ ਜਾ ਰਹੇ ਆ ਨਾ ਭੱਜੋ ਨਾ ਭੱਜੋ ਐ ਲਾਈ ਲਗ ਨਾ ਬਣੋ ਆਇਆ ਤੁਸੀਂ ਤੁਰੇ ਜਾਨੇ ਜਿਵੇਂ ਦੇਖੋ ਦੇਖ 20-20 ਸਾਲ ਦੀਆਂ 18-18 ਸਾਲ ਦੀਆਂ ਕੱਲੀਆਂ-ਕੱਲੀਆਂ ਕੁੜੀਆਂ ਅਸੀਂ ਗਵਾਂਡੀਆਂ ਦੇ ਲਈ ਭੇਜਦੇ ਯਾਰ ਇਹ ਬਾਹਰਲੇ ਮੁਲਕਾਂ 'ਚ ਭੇਜਣ ਲੱਗ ਗਏ ਅੱਛਾ ਉੱਥੇ ਹੋਰ ਦੇਖ ਲਾ ਸਾਡੇ ਲੋਕ ਐਡੇ ਨਖਿੱਦ ਤੇ ਨਕੰਮੇ ਤੇ ਘਟੀਆਂ ਸੋਚਦੇ ਬੰਦੇ ਆ ਉੱਥੇ 70-70 ਸਾਲ ਦੇ ਬਾਬੇ 20-20 ਸਾਲ ਦੀਆਂ ਕੁੜੀਆਂ ਨਾਲ ਸ਼ੋਸ਼ਣ ਕਰਦੇ ਆ ਤੇ ਜਿਹੜੇ ਮੁੰਡੇ ਵਿਚਾਰੇ ਉਥੇ ਸਾਡੇ ਕੰਮ ਕਰਦੇ ਆ ਬਿਲਕੁਲ ਦੇ ਆ ਸਾਡੇ ਪੰਜਾਬੀ ਬੰਦੇ ਹੀ ਸਾਡੇ ਉਹਨਾਂ ਦਾ ਪੈਸਾ ਮਾਰਦੇ ਆ ਇਹ ਵੀ ਹਾਲਾਤ ਸਾਡੇ ਉੱਤੇ ਨੌਜਵਾਨਾਂ ਦੇ ਬਣੇ ਹੋਏ ਆ ਠੀਕ ਆ ਯਾਰ ਮੈਂ ਮੰਨਦਾ ਕਿਸੇ ਦੀ ਮਜਬੂਰੀ ਹੋ ਸਕਦੀ ਆ ਜਾਣਾ ਸਾਰਿਆਂ ਦੀ ਮਜਬੂਰੀ ਬਣ ਗਈ 50 ਕਿੱਲਾਣਾ ਵੀ ਬਾਹਰ ਦੇਹੂਗਾ 30 ਕਿੱਲਾਣਾ ਵੀ ਬਾਹਰ ਦੇਹੂਗਾ ਇਥੇੋਂ ਪਟਵਾਰੀ ਲੱਗੇ ਮੁੰਡੇ ਇਥੇੋਂ ਪੁਲਿਸ 'ਚ ਭਰਤੀ ਹੋਏ ਮੁੰਡੇ ਛੱਡ ਕੇ ਗਏ ਆ ਬਾਹਰ ਨੂੰ ਨੌਕਰੀਆਂ ਇਥੋਂ ਮਿਲੀਆਂ ਮਲਾਈਆਂ ਨੌਕਰੀਆਂ ਉਹਨੇ ਗੱਲਾਂ ਮੇਰੀਆਂ ਕੌੜੀਆਂ ਲੱਗਦੀਆਂ ਭਰਾਵਾ ਇਹਨਾਂ ਲੋਕਾਂ ਨੂੰ ਠੀਕ ਆ ਮੈਂ ਤਾਂ ਦੁੱਖ ਰੋ ਰਿਹਾ ਆ ਅਰ ਦੇਲ ਦਾ ਦਰਦ ਬਿਆਨ ਕਰ ਰਿਹਾ ਜੋ ਮਹਿਲਾਤ ਦੇਖ ਰਿਹਾ ਉਹਨਾਂ ਨੇ ਸਮਝੀ ਪੰਜਾਬ ਦੇ ਕੀ ਬਣਨੇ ਮੈਂ 12 ਚ ਕਿਹਾ ਸੀ ਜਦੋਂ 12 ਸਾਲ ਪਹਿਲਾਂ ਕਿ ਪੰਜਾਬ ਦੇ ਲੋਕੋ ਸੰਭਲੋ ਸਾਡਾ ਪਾਣੀ ਮੁੱਕੂ ਲੋਕ ਕਹਿੰਦੇ ਪਾਣੀ ਕਿਵੇਂ ਮੁੱਕ ਜੂ ਪੰਜਾਂ ਪਣੀਆਂ ਦੀ ਧਰਤੀ ਐ ਐਤਕੀ ਮੇਰੇ ਪਿੰਡ ਚ 20 ਫੁੱਟ ਪਾਣੀ ਥੱਲੇ ਗਿਆ ਇੱਕ ਤਿੰਨਾ ਮਹੀਨਿਆਂ ਚ ਜਿਉਂ-ਜਿਉਂ ਨਾ ਲੱਗਾ 20 ਫੁੱਟ ਪਾਣੀ ਥੇਟਲਾ ਪਾਣੀ ਮੁੱਕ ਰਿਹਾ ドラਮਾ ਦਾ ਪਾਣੀ ਜ਼ਹਿਰ ਬਣਾਤਾ ਅੱਜ ਲੋਕਾਂ ਨੂੰ ਮਾੜੀ ਮਾੜੀ ਸਮਝਣ ਲੱਗੇ ਬੰਦਾ ਸਹੀ ਪੜਦਾ ਸੀ ਮੈਂ ਪੱਟਿਆ ਵੀ ਥੋੜੀ ਬੋਲੀ ਮਾਰ ਰਹੇ ਆ ਕੋਈ ਸੁਣਨ ਤਿਆਰ ਨਹੀਂ ਮੈਂ ਪੜਦਾ ਹਾਂ ਜ਼ਮੀਨਾਂ ਨਾਲ ਵਿੱਚ ਕੋਈ ਸੁਣਨ ਨੂੰ ਤਿਆਰ ਨਹੀਂ ਪਰ ਇੰਨਾ ਲੋਕਾਂ ਕੋਲੇ ਪਸਤਾਉਣ ਨੂੰ ਵੀ ਕੁਝ ਨਹੀਂ ਰਹਿਣਾ ਮੇਰੀ ਗੱਲ ਯਾਦ ਰੱਖੀ ਇਸ ਕਰ ਕਿਸ ਨਗਰ ਚ ਆਏ ਆ ਸਮੁੱਚੇ ਪੰਜਾਬੀਆਂ ਨੂੰ ਆਲੇ-ਦਾਲੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਇਹਦਾ ਇਹਨਾਂ ਦਾ ਸਾਧ ਦੇ ਦਾ ਲੁੱਟੇ ਪੱਟੇ ਗਏ ਇਸ ਖਤਮ ਆ ਜਮੈਂ ਤਾਂ ਮੇਰੀ ਹੋਂਦ ਖਤਮ ਆ ਪਿੰਡ ਦੀ ਚਕਤਪੁਰੇ ਦੀ ਹੋਂਦ ਖਤਮ ਆ ਦੇ ਜ਼ਿੰਮੇਵਾਰ ਕੌਣ ਨੇ ਇਹ ਸਿਆਦਾਨ ਕਲਵੰਦ ਸਿੰਘ ਵਰਗੇ ਆ ਵੀਰ ਦਿਵਿੰਦਰ ਵਰਗੇ ਬਾਦਲ ਨੇ ਕਾਂਗਰਸੀ ਨੇ ਬੋਕਰ ਵਾਲੇ ਨੇ ਇਹ ਜ਼ਿੰਮੇਵਾਰ ਇਹਨਾਂ ਗੱਲਾਂ ਦੇ ਸਾਰੇ ਇਹ ਆ ਬਾਈ ਮੈਂ ਪਿੱਛੇ ਇੱਕ ਮੁੱਦਾ ਚੱਕਿਆ ਸੀਗਾ ਵੀ ਇਹਨਾਂ ਨੇ ਸੀਐਮ ਸਿਕਿਉਰਿਟੀ ਦੇ ਵਿੱਚ ਸ਼ੁਰੂ ਕੀਤਾ ਬਾਦਲ ਨੇ ਕੰਮ ਸੀਐਮ ਸਿਕਿਉਰਿਟੀ ਦੇ ਵਿੱਚ ਇਹਨਾਂ ਨੇ ਬਾਹਰਲੇ ਸੂਬਿਆਂ ਦੇ ਬੰਦੇ ਲਿਆ ਕੇ ਫਟ ਕਰਦੇ ਹੌਲਦਾਰ ਤੋਂ ਲੈ ਕੇ ਸਿਪਾਹੀ ਤੋਂ ਲੈ ਕੇ ਸਬ ਇੰਸਪੈਕਟਰ ਸਿੱਧੇ ਇਨਸਪੈਕਟਰ ਦੀ ਭਰਤੀ ਪੰਜਾਬ ਪੁਲਿਸ ਚ ਬੰਦ ਹੈ ਸਿੱਧੇ ਇਨਸਪੈਕਟਰ ਭਰਤੀ ਕੀਤੇ ਸੀ ਸਿਕਿਉਰਟੀ ਦੇ ਵਿੱਚ ਡੀਐਸਪੀ ਭਰਤੀ ਕੀਤੇ ਉਹ ਮੈਂ ਮੁੱਦਾ ਚੱਕਿਆ ਉਹ ਪਹਿਲਾਂ ਬੈਡ ਲਾਇਆ ਬਾਦਲਾ ਨੇ ਫਿਰ ਬ੍ਰਿਡ ਦਾ ਕੰਮ ਕਾਂਗਰਸੀਆਂ ਨੇ ਹੁਣ ਇਹ ਵੀ ਕਰ ਰਹੇ ਨੇ ਉੱਥੇ ਸਾਡਾ ਮੰਨ ਲਓ ਜਿਹੜਾ ਬੰਦਾ ਸਾਡਾ ਕੋ ਪੰਜਾਬ ਪੁਲਿਸ ਦਾ ਬੰਦਾ ਕੋ ਇਨਸਪੈਕਟਰ ਰੈਂਕ ਦਾ ਬੰਦਾ ਕੋ ਸਬ ਇਨਸਪੈਕਟਰ ਬਣਿਆ ਹੋਆ ਕੋ ਡੀਐਸਪੀ ਬਣਿਆ ਉਹ ਇਸ ਸਿਨਿਅਰਿਟੀ ਖਤਮ ਕਰਤੀ ਕਿਉਂਕਿ ਉਹ ਸਾਰੇ ਇਹੀ ਚੱਕ ਕੇ ਉਥੋਂ ਸੀਮ ਸਕਿਉਰਿਟੀ ਵਾਲੇ ਪੰਜਾਬ ਪੁਲਿਸ ਮਰਜ਼ੀ ਕਰਤੇ ਨੰਬਰ ਦੇ ਦੇ ਬੱਖ-ਬੱਖ ਉਹਨਾਂ ਨੂੰ ਇਹ ਕੀ ਹੋ ਰਿਹਾ ਯਾਰ ਇਹ ਕਿੰਨੇ ਜੁਰ ਤੋਂ ਹੋ ਰਿਹਾ ਤੇ ਚੁੱਪ ਬੈਠੇ ਆ ਕੋ ਸੁਣਨ ਨੂੰ ਤਿਆਰ ਨਹੀਂ ਹੈਗਾ ਨਾ ਗੱਲਾਂ ਨੂੰ ਤਾਂ ਇਸ ਲਈ ਸਾਨੂੰ ਬੇਨਤੀ ਆ ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਹਾਂ ਭਰਾਵੋ ਮੁੱਦਾ ਬਹੁਤ ਵੱਡਾ ਹੈ ਨਾ ਛੱਤਰ ਖਾਓ ਇਕੱਲੇ ਇਕੱਲੇ ਹੋ ਕੇ ਇਕੱਠੇ ਹੋ ਕੇ ਅੱਜ ਆਪਾਂ ਜਗਤਪੁਰੇ ਪਿੰਡ ਦੇ ਇਹ ਸਾਰਾ ਨਗਰ ਇਕੱਠਾ ਹੋਇਆ 900 900 ਬੰਦਾ ਇਕੱਠਾ ਹੋਇਆ ਸਾਰੀਆਂ ਬੀਬੀਆਂ ਮਾਈਆਂ ਜਵਾਕ ਬਜ਼ੁਰਗ ਸਾਰੇ ਨੌਜਵਾਨ ਇਕੱਠੇ ਹੋਏ ਇਹਨਾਂ ਨਾਲ ਖੜਗੇ ਇਹ ਸਾਰੇ ਪਿੰਡਾਂ ਦੀ ਕਹਾਣੀ ਆ ਆਪਾਂ ਨੂੰ ਇਹ ਲੜਾਈ ਲੜਨੀ ਪੈਣੀ ਆ ਅਸੀਂ ਫਿਰ ਮੈਂ ਅਖੀਰ ਤੇ ਅਪੀਲ ਕਰਦਾ ਪੰਜਾਬ ਸਰਕਾਰ ਨੂੰ ਸੈਂਟਰ ਦੀ ਸਰਕਾਰ ਨੂੰ ਵੀ ਪੰਜਾਬ ਨੂੰ ਵੀ ਵਿਸ਼ੇਸ਼ ਅਧਿਕਾਰ ਮਿਲਣੇ ਚਾਹੀਦੇ ਧਾਰਾ 371 ਦੇ ਤਹਿਤ ਇਹ ਗੱਲ ਸਾਡੇ ਲਈ ਇੱਕ ਲੋਕ ਲਹਿਰ ਬਣਨੀ ਚਾਹੀਦੀ ਹੈ ਕਿ ਲੋਕ ਨਾਰਾ ਬਣਨਾ ਚਾਹੀਦਾ ਹੈ ਪੰਜਾਬ ਪੰਜਾਬੀਆਂ ਦਾ ਨੌਕਰੀਆਂ ਚ ਵੀ ਤੇ ਜ਼ਮੀਨਾਂ ਚ ਵੀ ਬਹੁਤ ਬਹੁਤ ਧੰਨਵਾਦ ਸੋ ਲੱਖਾਂ ਸਦਾਣਾ ਸੋ ਡਿਮਾਂਡ ਪੰਜਾਬ ਦੇ ਵਿੱਚ ਧਾਰਾ 371 ਨੂੰ ਇੱਕ ਵਾਰ ਫਿਰ ਕਿਹਾ ਜਾ ਰਿਹਾ ਹੈ ਕਿ ਲਾਗੂ ਕੀਤਾ ਜਾਵੇ ਧਾਰਾ 371 ਦਿੱਤਾ ਹੈ ਤੇ ਵਿਸ਼ੇਸ਼ ਅਧਿਕਾਰ ਜਿਹੜੇ ਪੰਜਾਬ ਨੂੰ ਮਿਲਣੇ ਚਾਹੀਦੇ